ਕਾਂਗਰਸੀ ਪਿੰਡਾਂ ਵਿੱਚ ਨਹੀਂ ਵੜਦੇ, ਅਕਾਲੀ ਅੰਦਰੋਂ ਅੰਦਰ ਹੀ ਡਰਦੇ। ਸਮਝ ਕੋਈ ਨਾ ਪੈਂਦੀ ਕਿਹੜਾ ਮੁੱਦਾ ਚੱਲੂਗਾ। ਮੈਨੂੰ ਤਾਂ ਇੰਜ ਲੱਗਦਾ ਮਾਹੀਆ ਝਾੜੂ ਹੀ ਚੱਲੂਗਾ। ਮਾਹੀਆ ਮੈਨੂੰ ਤਾਂ ਇੰਜ ਲੱਗਦਾ ਵੇ ਹੁਣ ਝਾੜੂ ਹੀ ਚੱਲੂਗਾ। ਆ ਗਈ ਵੱਡੀ ਝਾੜੂ ਵਾਲੀ, ਮੈਥੋਂ ਸਰਵਿਸ ਨਾ ਕਰਵਾ ਲਈਂ। ਆ ਗਈ ਵੱਡੀ ਝਾੜੂ ਵਾਲੀ, ਮੈਥੋਂ ਸਰਵਿਸ ਨਾ ਕਰਵਾ ਲਈਂ। ਕਰ ਲੈ ਬੰਦ ਜ਼ਬਾਨ ਕੁੜੇ, ਜਥੇਦਾਰਾਂ ਦੀ ਲਿਸਟ 'ਚ ਆਉਂਦਾ ਮੇਰਾ ਵੀ ਨਾਮ ਕੁੜੇ। ਨੀ ਵਿੱਚ ਘਪਲਿਆਂ ਆਉਂਦਾ ਏ ਮੇਰਾ ਵੀ ਨਾਮ ਕੁੜੇ। ਵੇ ਮੈਂ ਨਿੱਤ ਅਖਬਾਰਾਂ ਪੜ੍ਹਦੀ, ਕਿਸੇ ਨੇ ਬਾਦਲ ਦੀ ਸਰਵਿਸ ਕਰਤੀ। ਵੇ ਮੈਂ ਨਿੱਤ ਅਖਬਾਰਾਂ ਪੜ੍ਹਦੀ, ਜੁੱਤੀ ਬਾਦਲ ਦੇ ਵੀ ਵਰਗੀ, ਅਗਲਾ ਕੀਹਦਾ ਨੰਬਰ ਲੱਗੂਗਾ? ਮੈਨੂੰ ਤਾਂ ਲੱਗਦਾ ਮਾਹੀਆ ਵੇ ਹੁਣ ਝਾੜੂ ਹੀ ਚੱਲੂਗਾ। ਵੇ ਮੈਨੂੰ ਤਾਂ ਇੰਜ ਲੱਗਦਾ ਵੇ ਹੁਣ ਝਾੜੂ ਹੀ ਚੱਲੂਗਾ। ਚਿੱਟਾ ਵੇਚ ਅਸੀਂ ਮੌਜਾਂ ਕਰਦੇ, ਜੇਬਾਂ ਨੋਟਾਂ ਦੇ ਨਾਲ ਭਰਦੇ। ਜੇ ਕੋਈ ਮੰਗੇ ਨੌਕਰੀ ਸਾਥੋਂ, ਉਹਦੇ ਡਾਂਗਾਂ ਵੀ ਅਸੀਂ ਧਰਦੇ। ਖਾ ਕੇ ਲੁੱਟ ਪੰਜਾਬ ਕੁੜੇ, ਨੀ ਜੇ ਜਿੱਤ ਗਿਆ ਝਾੜੂ ਵਾਲਾ ਹੋ ਜਾਂਗੇ ਬਦਨਾਮ ਕੁੜੇ। ਨੀ ਜੇ ਜਿੱਤ ਗਿਆ ਝਾੜੂ ਵਾਲਾ ਹੋ ਜਾਂਗੇ ਬਦਨਾਮ ਕੁੜੇ। ਵੇ ਆ ਕੁੜੀ ਮਜੀਠੇ ਵਾਲੀ, ਸੁੱਖੇ ਗੱਪੀ ਦੇ ਘਰ ਵਾਲੀ। ਵੇ ਆ ਕੁੜੀ ਮਜੀਠੇ ਵਾਲੀ, ਸੁੱਖੇ ਗੱਪੀ ਦੇ ਘਰ ਵਾਲੀ। ਬਾਹਲੇ ਫਫੜੇ ਉਹ ਤਾਂ ਕੁੱਟਦੀ, ਬੜੀ ਜ਼ੁਬਾਨ ਚਲਾਉਂਦੀ ਐ। ਉਹਦਾ ਭਾਈ ਵੇਚਦਾ ਚਿੱਟਾ, ਉਹ ਵੀ ਨਾਲ ਵਰਤਾਉਂਦੀ ਐ। ਉਹਦਾ ਭਾਈ ਵੇਚਦਾ ਚਿੱਟਾ, ਉਹ ਵੀ ਨਾਲ ਵਰਤਾਉਂਦੀ ਐ। ਨੀ ਤੂੰ ਕਰ ਜਾ ਚੁੱਪ ਸ਼ੁਦੈਣੇ, ਵੱਡੀ ਕੇਜਰੀਵਾਲ ਦੀ ਭੈਣੇ। ਨੀ ਤੂੰ ਕਰ ਜਾ ਚੁੱਪ ਸ਼ੁਦੈਣੇ, ਆ ਗਈ ਕੇਜਰੀਵਾਲ ਦੀ ਭੈਣੇ, ਨਹੀਂ ਤਾਂ ਜਾਵਾਂਗੇ ਪੱਟੇ ਨੀ। ਅਕਾਲੀ ਕੈਪਟਨ ਤਾਈਓ ਹੁਣ ਹੋ ਗਏ ਇਕੱਠੇ ਨੀ। ਕਹਿੰਦੇ ਅਸੀਂ ਹਰਾਉਣਾ ਝਾੜੂ, ਤਾਈਓ ਹੋ ਗਏ ਇਕੱਠੇ ਨੀ। ਕਮਲੀਏ ਅਸੀਂ ਹਰਾਉਣਾ ਝਾੜੂ, ਕਹਿੰਦੇ ਹੋ ਗਏ ਇਕੱਠੇ ਨੀ। ਹਾਏ ਹਾਏ ਜੀ ਜਰਾ ਆਪਣਾ ਆਪ ਸੰਭਾਲੋ, ਹਾਏ ਹਾਏ ਜੀ ਜਰਾ ਆਪਣਾ ਆਪ ਸੰਭਾਲੋ। ਫੋਨ ਆਇਆ ਸੀ ਕੱਲ੍ਹ ਜਲਾਲੋਂ, ਫੋਨ ਆਇਆ ਸੀ ਕੱਲ੍ਹ ਜਲਾਲੋਂ, ਬਾਪੂ ਦੱਸਦਾ ਸੀ ਕੱਲ੍ਹ ਜਲਾਲੋਂ, ਉੱਠੂਗਾ ਕੋਈ ਨਵਾਂ ਭੰਬੂਕਾ ਵੇ। ਪਿੰਡਾਂ ਵਿੱਚ ਨਹੀਂ ਡਰਦਾ ਵੜਦਾ ਸਿਕੰਦਰ ਮਲੂਕਾ ਵੇ। ਕਹਿੰਦੇ ਪਿੰਡਾਂ ਵਿੱਚ ਨਹੀਂ ਜਾਂਦਾ ਹੁਣ ਸਿਕੰਦਰ ਮਲੂਕਾ ਵੇ। ਵੋਟਾਂ ਮੰਗਣ ਨਹੀਂ ਜਾਂਦਾ ਹੁਣ ਕਹਿੰਦੇ ਸਿਕੰਦਰ ਮਲੂਕਾ ਵੇ।